ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ, ਜਿਨ੍ਹਾਂ ਚੋਂ ਇੱਕ ਤੋਕੜ ਆ, ਇੱਕ ਗੱਭਣ ਤੇ ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ੍ਰੀ ਅਕਾਲ ਬਾਈ। ਨਾ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ ਜੀ।
ਠੀਕ ਆ ਵੀਰੇ, ਤਿੰਨ ਨਗ ਆ ਜੀ।
ਹਾਂ, ਤਿੰਨ ਨਾਗਾ, ਨਾਗ ਤਾਂ ਚਾਰ ਸੀਗੇ, ਉਹ ਬੈਠ ਥੱਲੇ ਅਜੇ ਪਰੂਣ ਬੱਚੀ ਆ, ਉਹ ਥੱਲੇ ਦੁੱਧ ਘੱਟ, ਉਹ ਹਜੇ ਰੋਕ ਕੇ ਪਾਵਾਂਗੇ ਵੀਡੀਓ।
ਠੀਕ ਆ ਜੀ, ਤੇ ਕਿੱਧਰੋਂ ਸ਼ੁਰੂ ਕਰ ਗਏ ਜੀ?
ਤੇ ਇੱਥੋਂ ਸੂਈ ਵੀ ਤੋਂ ਹੀ ਲੱਗ ਜਾਂਦੇ ਆ ਬਾਈ।
ਡੱਬੀ ਵੈੜ ਤੋਂ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਦੂਜਾ ਮਾਲਕਾਂ ਨੇ ਦੱਸਿਆ, ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ। ਜੇ ਆਪਾਂ ਦੂਜਾ ਕਹਤਾ, ਅਗਲਾ ਕਹਿੰਦਾ ਯਾਰ ਬਾਈ ਤੀਜੇ ਲੱਗਦੀ ਆ। ਸੂਏ ਦੀ ਕੋਈ ਜਿਹਦਾ ਨਹੀਂ, ਜਿਹੜਾ ਜਿਹੜੀ ਦਾ ਮਰਜ਼ੀ ਮੰਨ ਲੈ, ਠੀਕ ਹੈ ਕਿ ਨਹੀਂ?
ਹੂੰ ਠੀਕ ਆ।
ਇਹ ਕੱਲ ਸੂਈ ਆ ਐਤਵਾਰ ਸੁਬਾਹ ਬਾਰਾਂ ਕੁ ਵਜੇ ਤੜਕੇ ਸੂਈ ਸੀ, ਦੋ ਢਾਈ ਵਜੇ ਜੇਰ ਪੈ ਗਈ।
ਹੂੰ ਹੂੰ
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਹੂੰ
ਤੇ ਚੁਆਈ ਚੁਈ ਦੀ ਇੱਕ ਨੰਬਰ ਆ।
ਠੀਕ ਆ। ਬੱਚਾ ਕੀ ਦਿੱਤਾ ਜੀ?
ਹੂੰ ਮਗਰ ਬੱਚਾ ਵੀਰੇ ਆ ਲਾਲ ਰੰਗ ਦਾ।
ਠੀਕ ਆ, ਜੇਰ ਦੀ ਜਮਾ ਕੰਪਲੀਟ ਆ।
ਹਾਂ, ਜੇਰ ਦੀ ਗਾਰੰਟੀ ਹੈ ਜੇਰ ਦੀ ਦਾ।
ਕਿੰਨਾ ਬੋਲਾ ਤਿਆਰ ਆ ਜੀ?
ਜੋ ਬੋਲਾ ਵੀਰੇ ਹੁਣ ਇਹਦੇ ਥੱਲੇ ਦਸ ਕਿਲੋ ਦਾ ਬਾਰਾ ਹੋਊਗਾ।
ਹਜੇ ਖਾਲੀ ਤਾਂ ਹੋਈ ਨਹੀਂ ਹੋਣੀ।
ਨਹੀਂ, ਖਾਲੀ ਨਹੀਂ ਕੀਤੀ ਗਈ, ਮੰਨ ਕੇ ਚੱਲ ਇੱਕ ਕੱਲ ਸੁਬਾਹ ਹੋਈ ਸੀ, ਇੱਕ ਸ਼ਾਮ ਨੂੰ, ਅੱਜ ਤਿੰਨ ਚੁਆਈਆਂ ਹੋਈਆਂ ਇਹਦੇ।
ਠੀਕ ਠੀਕ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਹੂੰ
ਰੰਗ ਪ੍ਰਿੰਟ ਦੀ ਹੈ ਨਾ ਬਾਈ ਪੂਰੀ ਚੰਗੀ ਆ ਜੀ।
ਬਹੁਤ ਚੰਗੀ ਆ ਬਾਈ ਵੈੜ, ਸੀਲ ਠੰਡੀ, ਚੁਆਈ ਵੀ ਬਹੁਤ ਚੰਗੀ ਆ ਬਾਈ, ਇੱਕ ਪਿੱਛੇ ਨਹੀਂ ਤਿੰਨਾਂ ਗਾਈਆਂ ਦੀ ਕੋਈ, ਚੁਆਈ ਬਹੁਤ ਚੰਗੀ ਆ ਗਾਈਆਂ ਦੀ।
ਹੂੰ ਹੂੰ ਠੀਕ ਆ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ, ਸੋਹਣਾ ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ। ਦਸ ਕਿਲੋ ਤੋਂ ਬੌਲੀ ਦੀ ਸਟਾਰਟਿੰਗ ਹੀ ਆ ਹਜੇ।
ਟਾਈਮ ਵੀ ਦਿਖਾ ਦੇ ਬਾਈ, ਮੰਨ ਕੇ ਚੱਲ ਛੇ ਵਜੇ ਦੀ ਚੁਆਈ ਹੋਈ ਆ, ਆਪਾਂ ਕਹੀਏ ਬਾਈ ਸਾਢੇ ਛੇ ਚੋਈ ਆ, ਸੱਤ ਵਜੇ ਚੋਈ ਆ, ਹੁਣ ਦਸ ਨਹੀਂ ਸਾਢੇ ਦਸ ਦਾ ਹੋਊਗਾ ਤੋਂ ਅੱਜ।
ਹੂੰ ਹੂੰ ਪੌਣੇ ਕੁ ਗਿਆਰਾਂ ਦਾ ਟਾਈਮ ਆ ਵੀਰੇ, ਚੈੱਕ ਕਰਾਤਾ ਆਪਾਂ।
ਸੀਲ ਠੰਡੀ ਵਾਲਾ ਕੋਈ ਆ, ਸਾਰਾ ਖਾਲੀ ਵਾਲਾ ਕੰਮ ਹੀ ਆ, ਮੰਨ ਕੇ ਚੱਲ ਕਿਲੋ ਖੰਡ ਬੋਲਾ ਹੋਊ ਇਹਦੇ ਥੱਲੇ, ਜੇ ਹੋਇਆ ਤਾਂ ਥੱਲੇ, ਨਹੀਂ ਸਾਫ ਵਾਲਾ ਕੰਮ ਹੀ ਆ।
ਹਜੇ ਤਾਂ ਸਾਰਾ ਦਿਨ ਹੀ ਪਿਆ ਹਨਾ ਬਾਈ ਚੋਬਾਈ ਚ। ਹੂੰ ਠੀਕ ਆ, ਠੀਕ ਆ ਵੀਰੇ। ਜੇ ਸ਼ਾਮ ਨੂੰ ਬਣਾਉਂਦੇ ਤਾਂ ਐਂਡ ਹਵਾਨੇ ਤਣੇ ਪਏ ਹੋਣੇ ਸੀਗੇ।
ਹਾਂ, ਵਧੀਆ ਫਿੱਟ ਹੋ ਜਾਂਦੀ ਹੈ ਬਾਈ ਸ਼ਾਮ ਨੂੰ।
ਬਾਕੀ ਚੰਗੀ ਚੀਜ਼ ਆ, ਪ੍ਰਿੰਟ ਵਾਲੀ ਆ, ਕੋਈ ਆਏ ਨਹੀਂ, ਬਰੀਡ ਵਾਲੀ ਆ ਵੀਰੇ।
ਹੂੰ
ਮੌਸਮ ਵੀ ਇਹਨਾਂ ਦਾ ਤੁਹਾਨੂੰ ਪਤਾ, ਜਿੰਨਾ ਪਾ ਲਓਗੇ ਹਨਾ ਬਾਈ ਓਨਾ ਦੁੱਧ ਤਾਂ ਇਹਦੇ ਤੋਂ ਲਿਆ ਜਾਊਗਾ।
ਦੁੱਧ ਬਾਈ ਹੁਣ ਕਹਿਣ ਨੂੰ ਆਪਾਂ ਕਰੀਏ ਬਾਈ ਅਠਾਰਾਂ ਕਿਲੋ ਤੋਂ ਕੋਈ ਚੌਦਾਂ ਪੰਦਰਾਂ ਮੰਨ ਕੇ ਲੈ ਲਵੇ, ਇਹਨਾਂ ਆਰਾਮ ਨਾਲ ਦੇ ਜਾਓ ਦਰਮਿਆਨੀ ਸੇਵਾ ਤੇ ਵੀ।
ਹਾਂ, ਇਹਨਾਂ ਦਾ ਦੇ ਜੂ। ਜੇ ਇਹਨਾਂ ਨਾ ਦਿੱਤਾ ਫੇਰ ਤਾਂ ਪਸ਼ੂ ਰੱਖਣ ਦਾ ਫਾਇਦਾ ਨਹੀਂ ਬਾਈ ਕੋਈ।
ਹਾਂ ਹੂੰ ਹੂੰ
ਚੰਗੀ ਚੀਜ਼ ਆ, ਬਾਕੀ ਪ੍ਰਿੰਟ ਵਾਲੀ ਆ, ਬਰੀਡ ਵਾਲੀ ਆ, ਕੋਈ ਆਏ ਨਹੀਂ, ਲਿੱਸੀ ਲਾਵੀਂ ਨਹੀਂ, ਸੰਭੀ ਪਲੀ ਵੈੜ ਆ ਯਾਰ।
ਵਜਨ ਚੰਗੀ ਆ ਬਾਈ, ਵਜਨ ਵਾਲੀ ਆ।
ਹੂੰ ਡਿਮਾਂਡ ਕਰਨੀ ਵੀਰੇ ਜਾਇਜ਼ ਜਿਹੜੇ ਲੈਣਾ ਹੀ ਆ।
ਮੁੱਲ ਕਰਾਉਣ ਨੂੰ ਬਾਈ ਯਾਰ ਸੱਠ ਕਰਾ ਲਾ, ਬਾਹਠ ਕਰਾ ਲਾ, ਆਪਾਂ ਸਾਢੇ ਛਪੰਜਾ ਹਜ਼ਾਰ ਦੀ ਵਹਿੜ ਦੇਵਾਂਗੇ, ਉਹ ਚੋਂ ਮਾਣ ਤਾਣ ਕਰ ਦਿਆਂਗੇ, ਹੋਊ ਥੋੜਾ ਘਣਾ
ਹੂੰ ਸਾ ਇਹ ਵੀ ਮੰਦੇ ਕਰਕੇ ਹੀ ਆ, ਨਹੀਂ ਪੈਂਹਠ ਹਜ਼ਾਰ ਦੀ ਸੀਗੀ ਵੈੜ।
ਮੰਦਾ ਕਰਕੇ ਹੀ ਆ ਬਾਈ, ਕੋਈ ਚੱਕਰ ਨਹੀਂ, ਲੋਕ ਵੀ ਕੰਮ ਧੰਦੇ ਲੱਗੇ, ਆਪਾਂ ਵੀ ਤਾਂ ਹੀ ਕਰਤਾ।
ਹੂੰ
ਇਹਦੇ ਨਾਲ ਦੀਆਂ ਸੱਠ ਸੱਠ ਬਾਹਠ ਬਾਹਠ ਨੂੰ ਵੇਚੀਆਂ ਵੀ ਆ ਵੀ ਆਪਣੀਆਂ ਵੀ ਅੱਜ ਤੋਂ ਦਸ ਦਿਨ ਪਹਿਲਾਂ
ਹੂੰ ਸਹੀ ਗੱਲ ਆ ਜੀ, ਸਹੀ ਗੱਲ ਹੈ। ਸਾਢੇ ਛਪੰਜਾ ਹਜ਼ਾਰ ਦੀ ਵੈੜ ਦੇ ਦਾਂਗੇ। ਬੂਥੀ ਬਾਥੀ ਚੈੱਕ ਕਰ ਲਓ, ਪੂਰੀ ਟੌਪ ਕਲਾਸ ਹੀ ਆ।
ਬਾਈ। ਗਾਂ ਟੈਪ ਨਹੀਂ ਗੀ, ਰੰਗਬਾਜ ਵੀ ਚੰਗਾ ਵਾ।
ਹੂੰ ਰੰਗਬਾਜ਼ ਵਾਲੀ ਹੈ, ਸਹੀ ਗੱਲ ਹੈ।
ਜਿੱਦਣ ਗੱਭਣ ਤੋਕਣ ਹੋ ਗਈ ਚਾਲੀ ਬਿਆਲੀ ਹਜ਼ਾਰ ਦੀ ਫੇਰ ਹੈਗੀ ਆ ਇਹ
ਹੂੰ ਜਿਹਨੂੰ ਮਰਜ਼ੀ ਵੇਚ ਦਿਓ, ਨਾਲੇ ਛੇ ਸੱਤ ਮਹੀਨੇ ਚੋ ਲੈਣੀ ਆ।
ਚੋ ਕੇ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਆਪਣੇ ਨਾਲ ਤੋਂ ਦਿਖਾਣ ਵੱਧ ਵਾਲੇ ਪਿੰਡ ਦਿਖਾਣ ਵੱਧੋਂ ਹੀ ਲਈ ਆ, ਵੱਡੇ ਦਿਖਾਣ ਵੱਧੋਂ ਲਈ ਆ।
ਹੂੰ
ਬਾਰਾਂ ਕਿਲੋ ਦੁੱਧ ਚੋ ਕੇ ਲੈ ਕੇ ਆਏ ਆਪਾਂ, ਠੀਕ ਹੈ ਕਿ ਨਹੀਂ?
ਹੂੰ
ਕੋਈ ਦੋ ਡੰਗ ਚੋਲੇ, ਚਾਰ ਚੋਲੇ, ਦਸ ਦੀ ਆਪਣੀ ਗਾਰੰਟੀ ਆ। ਭਲਾ ਚਾਰ ਡੰਗ ਆਪਣੇ ਘਰੇ ਤੁਰਿਆ ਹੋਵੇ,
ਦਸ ਤੇ ਜਿੰਨਾ ਟਾਈਮ ਮਰਜ਼ੀ ਚੋਈ ਚੱਲੇ।
ਭਲਾ ਛੇ ਡੰਗ ਚੋਈ ਜਾਵੇ ਯਾਰ, ਅਗਲੇ ਦਾ ਤੇਲ ਮੋਟਰਸਾਈਕਲ ਅਗਲੇ ਨੇ ਪਾਉਣਾ, ਆਪਣੇ ਘਰੇ ਭਲਾ ਚਾਰ ਡੰਗ ਚੋਲੇ, ਛੇ ਚੋਲੇ, ਕੋਈ ਚੱਕਰ ਨਹੀਂਗਾ।
ਠੀਕ ਆ। ਹੂੰ ਸਹੀ ਗੱਲ ਹੈ। ਠੀਕ ਆ, ਬਾਕੀ ਵੀਰੇ ਮੱਝਾਂ ਵਰਗਾ ਦੁੱਧ ਹੋਊਗਾ,
ਹੂੰ ਬਾਰਾਂ ਐ ਕਿਹਾ ਸੀਗਾ ਆਪਾਂ, ਚੋ ਕੇ ਬਾਰਾਂ ਹੀ ਲੈ ਕੇ ਆਏ, ਹਜੇ ਓਪਰਾ ਕਰੀ ਜਾਂਦੀ ਆ, ਮੇਰੇ ਕੋਲੇ ਕੱਲ ਆਈ ਆ, ਇਸ ਟਾਈਮ ਹੀ ਆਈ ਆ ਗਿਆਰਾਂ ਵਜੇ।
ਪੱਠੇ ਪੁੱਠੇ ਨੀ ਚੰਗੂ ਖਾਦੇ।
ਹਾਂ, ਆਪਾਂ ਦੋ ਡੰਗ ਚੋ ਕੇ ਲੈ ਕੇ ਆਏ ਅਗਲੇ ਦੇ ਘਰੇ।
ਠੀਕ ਆ ਵੀਰੇ, ਦੁੱਧ ਬਾਰਾਂ ਹੀ ਹੋਊਗਾ। ਤੁਸੀਂ ਬਾਈ ਕਹਿੰਦਾ ਦਸ ਮੰਨ ਕੇ ਆ ਜਾਓ, ਭਲਾ ਛੇ ਡੰਗ ਚੋ ਕੇ ਲੈ ਜਾਓ।
ਹੂੰ
ਨਿੱਗਰ ਵਜਨ ਬੇਲ ਵਾਲੀ ਆ, ਕੋਈ ਐ ਛੋਟੀ ਨਾ ਮੰਨ ਕੇ ਆਵੇ, ਰੇਲ ਗੱਡੀ ਜਿੱਡੀ ਆ, ਛੋਟੇ ਹਾਥੀ 'ਚ ਜਾਣ ਵਾਲੀ ਚੀਜ਼ ਨਹੀਂ ਵੀਰੇ ਇਹ, ਪੈਕਅਪ 'ਚ ਹੀ ਜਾਊਗੀ।
ਚੁਆਈ ਬਹੁਤ ਚੰਗੀ ਆ ਬਾਈ, ਇਹਦੇ ਪਿੱਛੇ ਨਹੀਂ ਸਾਰੀਆਂ ਗਾਈਆਂ ਹੀ ਠੰਡੀਆਂ ਲੈ, ਕੋਈ ਐ ਨਹੀਂਗਾ ਭੂਰ ਛਿੱਟੇ ਦੀ ਇਹਦੀ ਗਾਰੰਟੀ ਆ।
ਹੂੰ ਲਓ ਲਓ ਜੀ, ਚੈੱਕ ਕਰੋ,
ਜਮਾਂ ਨਾਲੇ ਗਾਂ ਖਾਲੀ ਆ, ਕੋਈ ਐ ਪਸਮਾ ਨਹੀਂਗਾ।
ਪਸਮਾ ਨੀ ਗਾ, ਸਹੀ ਗੱਲ।
ਛੇ ਤੋਂ ਛੇ ਕਿੰਨੇ ਵਾਰ ਕਿੰਨੇ ਡੰਗ ਮਰਜ਼ੀ ਤੁਰਿਆ ਆਵੇ, ਕੋਈ ਚੱਕਰ ਨਹੀਂਗਾ, ਖੁੱਲੀ ਛੁੱਟੀ ਆ
ਠੀਕ ਆ, ਖੁੱਲੇ ਛੁੱਟੀ ਆ। ਠੀਕ ਆ, ਦੁੱਧ ਦੀ ਫੈਟ ਵੀ ਬਾਈ ਪੰਜ ਛੇ ਆਉਂਦੀ ਹੋਊ ਇਹਦੀ ਹਨਾ,
ਬਾਈ। ਝੂਠ ਮਾਰਨ ਵਾਲੀ ਗੱਲ ਆ, ਬਾਹਠ ਰੁਪਈਏ ਦੁੱਧ ਆਉਂਦਾ, ਮੈਂ ਪਰਚੀ ਵੀ ਦਿਖਾ ਦੂੰ ਜਿਹੜਾ ਕੋਈ ਆ ਗਿਆ।
ਇਹਦਾ ਤੇ ਇੰਨਾ ਸੰਘਣਾ ਹੈ।
ਹਾਂ ਹਾਂ
ਠੀਕ ਆ, ਤੇ ਛੋਟੀ ਜਿਹੀ ਡਿਮਾਂਡ ਇਹਦੇ ਜਿਹੜੇ ਲੈਣੇ ਆ ਉਹੀ ਦੱਸੀ।
ਬਾਈ, ਬੱਤੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਦੁੱਧ ਮੱਝਾਂ ਵਰਗਾ ਪਿਆ ਦੇਣਾ ਇਹਨੇ ਜਮਾ ਐਂਡ ਸੰਘਣਾ ਸੰਘਣਾ।
ਹਾਂ,
ਜੇ ਦਸ ਗਿਆਰਾਂ ਕਿਲੋ ਵਾਲੀ ਮੱਝ ਲੈਣ ਜਾਵਾਂਗੇ ਡੇਢ ਲੱਖ ਦੀ ਆਊਗੀ।
ਅੱਜ ਮੇਰੇ ਕੋਲ ਸੁਬਾਹ ਵੀ ਆਇਆ, ਕਹਿੰਦਾ ਬਾਹਠ ਰੁਪਈਏ, ਮੈਂ ਕਿਹਾ ਮੇਰੇ ਕੋਲ ਪਰਚੀ ਪਈ ਆ, ਪਰਚੀ ਲਿਖਾ ਲਿਆ ਕੇ ਦਿਖਾ ਦੇ।
ਕਢਾ ਕੇ ਲੈ ਜੇ ਹੱਥ ਨੇ ਚੋ ਕੇ ਆਪਦੀ ਆਪ ਹੀ ਕਢਾ ਕੇ ਲੈ ਜੇ ਡੈਰੀ ਤੋਂ ਹਨਾ ਬਾਈ।
ਹਾਂ ਹਾਂ ਹੂੰ
ਤੇ ਦਸ ਕਿਲੋ ਮੱਝਾਂ ਵਰਗਾ ਜਾਇਜ਼ ਡਿਮਾਂਡ ਆ ਬੱਤੀ ਹਜ਼ਾਰ ਰੁਪਈਆ। ਤੇ ਜਿਹੜਾ ਨਗ ਨੰਬਰ ਆ ਗਿਆ ਵੀਰੇ ਤਿੰਨ, ਇਹਦਾ ਸੂਆ ਕਿੰਨਾ ਜੀ?
ਇਹ ਬਈ ਦੂਜਾ ਮਾਲਕਾਂ ਨੇ ਕਿਹਾ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਸੀਲ ਠੰਡੀ ਇਹ ਵੀ ਬਹੁਤ ਆ ਲੈ।
ਹੂੰ ਮੁੱਠੀ ਵਾਲਾ ਥਾਣਾ ਹਨਾ, ਬਾਕੀ ਚਵਾਈ ਦੀ ਇੱਕ ਨੰਬਰ ਆ।
ਜੇ ਹਾਂ, ਚੁਆਈ ਠੰਡੀ ਬਹੁਤ ਆ ਬਾਈ ਲੈ, ਜਿਵੇਂ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ ਲੈ।
ਠੀਕ ਹੈ ਵੀਰੇ, ਤੇ ਕਿੰਨਾ ਪਿਆ ਜੂ ਦੁੱਧ ਵੀਰੇ?
ਦੁੱਧ ਯਾਰ ਮਾਲਕਾਂ ਨੇ ਤਾਂ ਅਠਾਰਾਂ ਉੱਨੀ ਕਿਲੋ ਦੱਸਿਆ ਸੀਗਾ, ਉਹ ਕਹਿੰਦੇ ਵੀਹ ਤੋਂ ਪਲੱਸ ਪਿਆਊ, ਕੋਈ ਵੀਹ ਮੰਨ ਕੇ ਲੈ ਲਵੇ, ਕੋਈ ਅਠਾਰਾਂ ਮੰਨ ਕੇ ਲੈ ਲਵੇ, ਪਰ ਅਠਾਰਾਂ ਵੀਹ ਕਿਲੋ ਦੁੱਧ ਬਾਹਲਾ ਵੀ ਹੈ ਨਹੀਂ, ਏਡੀ ਬੈੜ ਨੂੰ ਵੱਡੀ ਆ, ਕੋਈ ਛੋਟੀ ਨਹੀਂ ਗੀ।
ਹੂੰ ਠੀਕ ਆ। ਹੂੰ ਐਡੀ ਵੀਰੇ ਤਿਆਰੀ ਵੇਖ ਲਓ ਜਮਾ ਐਨ ਖੁੱਚਾਂ ਚ ਫਿੱਟ ਫਿੱਟ ਲੇਵਾ।
ਸੂਬੇ ਬਾਈ ਇੱਕ ਅੱਧਾ ਦਿਨ ਲੈ ਵੀ ਸਕਦੀ ਆ, ਦੋ ਚਾਰ ਦਿਨ ਕੱਢ ਸਕਦੀ ਆ, ਕੋਈ ਟੁੱਟਮਾ ਨਹੀਂ ਆ, ਲੌਂਕਾਂ ਲੇਵਾ ਆਪਾਂ ਕਹਿ ਦਈਏ ਫਿੱਟ ਲੇਵੇ ਦੀ ਆ,
ਹੂੰ ਠੀਕ ਆ, ਫਿੱਟ ਲੇਵੇ ਦੀ ਆ, ਮੁੱਠੀ ਵਾਲਾ ਥਾਣਾ, ਚੰਗੀ ਚੀਜ਼ ਆ, ਬੇਲ ਵਜਨ ਦੀ ਪੂਰੀ ਚੰਗੀ ਆ, ਕੋਈ ਛੋਟੀ ਜੀ ਮੰਨ ਕੇ ਨਾ ਆਵੇ, ਫੁੱਲ ਵੱਡੀ ਆ।
ਵੱਡੀ ਆ ਬਾਈ, ਕੋਈ ਐ ਨਹੀਂ
ਹਵਾਨਾ ਜ ਐਨ ਜਿਵੇਂ ਮੇਲੀਆਂ ਮੇਲਿਆਂ ਵਾਲੀਆਂ ਵਹਿੜਾਂ ਹੁੰਦੀਆਂ ਨਾ ਬਾਈ, ਉਵੇਂ ਉਵੇਂ ਹਨਾ।
ਸੈਟਿੰਗ ਵਾਲੀ ਆ ਬਾਈ, ਕੋਈ ਐ ਨਹੀਂ ਲੈ
ਲੈ ਚੈੱਕ ਕਰ, ਤੋਰਾ ਤੂਰਾ ਬਾਹਲਾ ਚੰਗਾ, ਅੱਗੇ ਪਿੱਛੇ ਦਾ ਹਵਾਨਾ ਪੂਰਾ ਫਿੱਟ ਲੇਵਾ ਇਹਦਾ ਸ਼ਾਨਦਾਰ। ਜੇ ਇਹਨੇ ਨਾ ਵੀਹ ਕਿਲੋ ਦਿੱਤਾ ਫਿਰ ਦੇਣਾ ਵੀ ਕਿਹਨੇ ਤੇ ਹੋਰ।
ਬਾਈ, ਵੱਡੀ ਆ, ਕੋਈ ਐ ਬਹਿ ਡਾਂਗਾ ਕਿਉਂ ਆਪਾਂ ਤਾਂ ਹੀ ਨਹੀਂ ਜਦਾਈ ਕਰਦੇ, ਹੈ ਦੂਜਾ ਹੀ ਆ ਕੋਈ, ਆਪਾਂ ਤਾਂ ਹੀ ਕਿਹਾ ਵੀ ਕੋਈ ਭਲਾ ਦੂਜਾ ਮੰਨ ਲੈ, ਤੀਜਾ ਮੰਨ ਲੈ।
ਹੂੰ ਹਾਂ, ਤੀਜਾ ਮੰਨ ਲਿਆ, ਉਹਦੇ ਚ ਤਾਂ ਕਾਹਦੀ ਜਦਾਈ। ਬਾਕੀ ਆਪਣੀਆਂ ਕਿਹੜਾ ਵੀਰੇ ਘਰ ਦੀਆਂ ਖਰੀਦੀਆਂ ਵੀ ਆਪਣੀਆਂ, ਅੱਜ ਆ ਗਿਆ ਕੱਲ ਨੂੰ ਵਗ ਗਿਆ, ਆਪਣਾ ਦਾ ਸਰਕਲ ਚੱਲੀ ਜਾਣਾ ਵੀਰੇ।
ਹਾਂ ਹਾਂ, ਲਿਆਂਦੀਆਂ ਵੀ ਹੈਗੀਆਂ ਆਪਣੀਆਂ। ਹੂੰ ਹੂੰ
ਬਾਕੀ ਹਨਾ ਬੇਲ ਵਾਲੀ ਆ, ਵਜਨ ਵਾਲੀ ਆ।
ਬੇਲ ਵਾਲੀ ਆ। ਇੱਕ ਗੱਲ ਹੋਰ ਆ ਵੀਰੇ, ਭਰਦੀ ਪਿੱਛੇ ਦੀ ਅਗਲੇ ਦੇ ਘਰ ਤੱਕ ਦੀ ਗਰੰਟੀ, ਜੇ ਕੋਈ ਐਂ ਵੀ ਮੰਗਾਉਂਦਾ ਨਾ, ਆਪਾਂ ਹੁਣ ਕਹਿ ਦਈਏ ਵੀ ਬਾਈ ਮੇਰੇ ਕੋਲ ਤਾਂ ਤੜਕੇ ਆਈ ਸੀ, ਆਪਣੇ ਕੋਲੇ ਚਾਰ ਦਿਨ ਹੋ ਗਏ ਇਹਨੂੰ ਆਈ ਨੂੰ, ਪਰ ਪਿੱਛੇ ਦੀ ਅਗਲੇ ਦੇ ਘਰ ਤੱਕ ਦੀ ਗਰੰਟੀ ਆ।
ਹੂੰ ਹਾਂ ਠੀਕ ਆ, ਜਾਇਜ਼ ਡਿਮਾਂਡ ਕਿੰਨੇ ਲੈਣੀ ਆ ਇਹਦੇ?
ਜਾਇਜ਼ ਬਾਈ ਮੁੱਲ ਕਰਾਉਣ ਤੋਂ ਪਹਿਲਾਂ ਬਹੱਤਰ ਕਰਾ ਲਾ, ਪੈਂਹਠ ਹਜ਼ਾਰ ਚੋਂ ਛੋੜ ਛੱਪਾ ਕਰਾਂਗੇ ਆਪਾਂ।
ਹੂੰ ਇਹ ਆਹ ਭਾਅ ਚ ਮਿਲਣੀ ਨਹੀਂ ਵੈੜ ਇੰਨੀ ਫਿੱਟ ਫਿੱਟ ਵਾਲੀ।
ਬਾਈ ਤੈਨੂੰ ਮੈਂ ਕਹਿੰਦਾ ਬਹੱਤਰ ਬਹੱਤਰ ਹਜ਼ਾਰ ਦੀਆਂ ਤੇਰੇ ਚੈਨਲ ਤੇ ਵੇਚੀਆਂ, ਬਹੱਤਰ ਤੇ ਤਿਹੱਤਰ ਦੀਆਂ ਏਡੀਆਂ ਏਡੀਆਂ ਵਹਿੜਾਂ।
ਹੂੰ ਇਹ ਤਾਂ ਮੰਦੇ ਕਰਕੇ ਹੀ ਆ, ਦੁੱਧ ਬਾਈ ਉਹੀ ਦੇ ਦੇਣਾ ਆ।
ਦੁੱਧ ਬਾਈ ਓਨਾ ਹੀ ਦੇਣਾ ਇਹਨੇ।
ਪੰਦਰਾਂ ਦਿਨਾਂ ਨੂੰ ਤੇਜ਼ੀ ਆ ਗਈ ਤੇ ਜਿੰਨੇ ਦੀਆਂ ਮਰਜ਼ੀ ਭਲਾ ਚੋ ਕੇ ਵੇਚਦੇ।
ਹੂੰ ਅੱਜ ਤੋਂ ਹਾੜੀ ਦਾ ਕੰਮ ਨਿਬੜ ਗਿਆ ਬਾਈ, ਜਿੰਨੇ ਦੀ ਮਰਜ਼ੀ ਵੇਚ ਲਾ, ਕੋਈ ਐ ਨਹੀਂਗਾ।
ਹੂੰ ਸਹੀ ਗੱਲ ਆ, ਸੀਜ਼ਨ ਦਾ ਕੰਮ ਜਦੋਂ ਨਿਬੜ ਗਿਆ ਵੀਰੇ, ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਾ, ਅੱਜ ਹੀ ਮਿਲਣੇ ਤੁਹਾਨੂੰ ਭਾਅ ਚ ਹੀ ਵੀਰੇ ਨਗ।
ਹੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।